ਮੁੱਦੇ ਦੀ ਗੱਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਰਿੰਦਰ ਡੱਲਾ ਔਰ ਅੱਜ ਅਸੀਂ ਮੌਜੂਦ ਹਾਂ Punjab ਦੇ ਸਭ ਤੋਂ ਜ਼ਿਆਦਾ ਸੀਨੀਅਰ ਵਿਧਾਇਕਾਂ ਵਿੱਚੋਂ ਇੱਕ ਸ਼੍ਰੀ ਰਕੇਸ਼ ਪਾਂਡੇ ਹੋਰਾਂ ਦੇ ਨਾਲ, ਜਿਹੜੇ 6ਵੀਂ ਵਾਰ ਵਿਧਾਇਕ ਬਣੇ ਨੇ। ਔਰ ਇਸ ਵਾਰ ਮੰਨਿਆ ਇਹ ਜਾ ਰਿਹਾ ਸੀ, ਜਦੋਂ ਕਾਂਗਰਸ ਨੇ ਮਾਰਚ ਮਹੀਨੇ ਸਹੁੰ ਚੱਕੀ ਮੰਤਰੀ ਮੰਡਲ ਦੀ, ਤਾਂ ਉਸ ਵਕਤ ਮੰਨਿਆ ਜਾ ਰਿਹਾ ਸੀ ਕਿ ਰਾਹੁਲ ਗਾਂਧੀ ਕਾਂਗਰਸ ਦਾ ਚਿਹਰਾ ਬਦਲਣਗੇ ਔਰ ਕਾਂਗਰਸ ਇੱਕ ਅਜਿਹੇ ਡਿਸਪਲਿਨ ਦੇ ਵਿੱਚ ਅੱਗੇ ਵਧੇਗੀ Punjab ਦੇ ਵਿੱਚ, ਜਿਸ ਨਾਲ Punjab ਨੂੰ ਇੱਕ ਮਾਡਲ ਦੇ ਤੌਰ ਤੇ ਰਾਹੁਲ ਗਾਂਧੀ ਪੂਰੇ ਦੇਸ਼ ਨੂੰ ਵਿਖਾਉਣਗੇ, ਤਾਂ ਕਿ ਨਰਿੰਦਰ ਮੋਦੀ ਦਾ ਮੁਕਾਬਲਾ ਕੀਤਾ ਜਾ ਸਕੇ। ਇਸ ਵੇਲੇ ਕਰਨਾਟਕ 'ਚ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਰਾਹੁਲ ਗਾਂਧੀ ਜਿੱਤ ਨਹੀਂ ਸਕੇ ਨੇ, ਸਿਰਫ 78 ਸੀਟਾਂ ਤੇ ਕਾਂਗਰਸ ਰਹਿ ਗਈ ਹੈ। ਔਰ ਰਾਹੁਲ ਗਾਂਧੀ ਅੱਜ ਤੋਂ ਹੁਣ ਤੋਂ ਥੋੜੇ ਘੰਟਿਆਂ ਬਾਅਦ ਛੱਤੀਗੜ੍ਹ ਜਾਣ ਦੀ ਤਿਆਰੀ 'ਚ ਨੇ, ਤਾਂ ਕਿ ਇਸੇ ਸਾਲ ਛੱਤੀਗੜ੍ਹ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਉਹ ਕਾਂਗਰਸ ਨੂੰ ਲਾਮਬੰਦ ਕਰ ਸਕਣ। ਪਰ ਕਾਂਗਰਸ ਦੇ ਪ੍ਰਧਾਨ ਦੇ ਉੱਪਰ ਕਈ ਸਵਾਲ ਖੜੇ ਹੋ ਜਾਂਦੇ ਨੇ। ਹਾਲਾਂਕਿ ਸੂਬੇ ਦੇ ਵਿੱਚ ਜਦੋਂ ਮੰਤਰੀ ਮੰਡਲ ਦਾ ਵਿਸਥਾਰ ਹੋਇਆ ਤੇ ਮੈਰਿਟ ਨੂੰ ਇੱਕ ਪੈਮਾਨਾ ਮੰਨਿਆ ਗਿਆ ਸੀ ਕਿ ਮੈਰਿਟ ਦੇ ਆਧਾਰ ਤੇ ਮੰਤਰੀ ਮੰਡਲ ਦੇ ਵਿੱਚ ਅਹੁਦੇ ਤੈਅ ਹੋਣਗੇ। ਇੱਕ ਆਸ ਵਿਧਾਇਕਾਂ ਨੂੰ ਵੀ ਜਾਗੀ ਸੀ ਕਿ ਚਲੋ ਅਸੀਂ ਸੀਨੀਅਰ ਹਾਂ, ਅਸੀਂ ਬਹੁਤ ਲੰਮਾ ਸਮਾਂ ਪਾਰਟੀ ਦੀ ਸੇਵਾ ਕੀਤੀ ਹੈ, ਅਸੀਂ ਪਾਰਟੀ ਦੇ ਨਾਲ ਮਾੜਾ ਚੰਗਾ ਵਕਤ ਹੰਢਾਇਆ ਹੈ, ਹੁਣ ਜਦੋਂ ਗੱਲ ਮੈਰਿਟ ਤੇ ਹੋਊਗੀ ਤੇ ਸਾਡੇ ਨਾਲ ਜਸਟਿਸ ਹੋਏਗਾ। ਪਰ ਬਹੁਤਿਆਂ ਨਾਲ ਜਸਟਿਸ ਨਹੀਂ ਹੋਇਆ, ਬਲਕਿ ਇਨਜਸਟਿਸ ਹੋਇਆ। ਅਜਿਹੇ ਇੱਕ ਵਿਧਾਇਕ ਸਾਡੇ ਨਾਲ ਅੱਜ ਮੌਜੂਦ ਨੇ, ਰਕੇਸ਼ ਪਾਂਡੇ ਸਾਹਿਬ, ਜਿਨ੍ਹਾਂ ਨੇ ਵਿਧਾਨ ਸਭਾ ਦੀ ਇੱਕ ਕਮੇਟੀ ਦੀ ਚੇਅਰਮੈਨਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਹੈ। ਕਿਤੇ ਨਾ ਕਿਤੇ ਦਿਲ 'ਚ ਨਾਰਾਜ਼ਗੀ ਹੈ ਕਿ ਪਾਰਟੀ ਲਈ ਇੰਨਾ ਕੁਝ ਕੀਤਾ, ਪਰ ਪਾਰਟੀ ਨੇ ਪਰਫਾਰਮੈਂਸ ਨੂੰ, ਮੈਰਿਟ ਨੂੰ, ਤਜਰਬੇ ਨੂੰ ਆਧਾਰ ਨਹੀਂ ਬਣਾਇਆ। ਅੱਜ ਸਾਡੇ ਨਾਲ ਮੌਜੂਦ ਨੇ। ਕਈ ਵਿਧਾਇਕਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ, ਅਮਰੀਕ Singh ਢਿੱਲੋਂ ਨੇ ਦਿੱਤਾ ਹੈ, ਰਣਦੀਪ ਨਾਭਾ ਨੇ ਦਿੱਤਾ ਹੈ, ਮੇਰਾ ਵੀ ਸ਼ਹਿਰ ਨਾਭਾ ਹੈ, ਸੋ ਰਣਦੀਪ ਨਾਭਾ ਉਹ ਵੀ ਅਸਤੀਫਾ ਦੇ ਚੁੱਕੇ ਨੇ। ਇਹ ਸਾਰੇ ਸਵਾਲਾਂ ਤੇ ਗੱਲ ਕਰਾਂਗੇ ਰਕੇਸ਼ ਪਾਂਡੇ ਜੀ ਨਾਲ ਕਿ ਅਸਤੀਫਾ ਦੇਣ ਦਾ ਮਨ ਦੇ ਵਿੱਚ ਜਿਹੜਾ ਵਿਚਾਰ ਸੀ ਉਹ ਕਿੱਥੋਂ ਪੈਦਾ ਹੋਇਆ, ਕਿਉਂਕਿ ਇੱਕ ਡਿਸਪਲਿਨ ਵਰਕਰ ਮੰਨੇ ਜਾਂਦੇ ਨੇ ਕਾਂਗਰਸ ਦੇ। ਬਹੁਤ ਲੰਮਾ ਸਮਾਂ ਇਹਨਾਂ ਨੇ ਕਾਂਗਰਸ 'ਚ ਉੱਚਾ ਨੀਵਾਂ ਵਕਤ ਦੇਖਿਆ ਔਰ ਇਹਨਾਂ ਦੇ ਪਿਤਾ ਜੋਗਿੰਦਰਪਾਲ ਪਾਂਡੇ, ਉਹਨਾਂ ਦਾ ਬਹੁਤ ਵੱਡਾ Punjab ਦੀ ਸਿਆਸਤ ਦੇ ਵਿੱਚ ਦਖਲ ਰਿਹਾ ਹੈ ਔਰ ਅੱਤਵਾਦ ਦੇ ਸਮੇਂ ਦੇ ਵਿੱਚ ਜਿਵੇਂ ਉਹਨਾਂ ਨੇ ਲੜਾਈ ਲੜੀ ਦਹਿਸ਼ਤਵਾਦ ਦੇ ਸਮੇਂ ਔਰ ਕੌਮ ਨੂੰ ਸੰਗਠਿਤ ਕਰਕੇ ਰੱਖਿਆ, ਉਹ ਅਸੀਂ ਸਾਰੇ ਜਾਣਦੇ ਹਾਂ। ਪਾਂਡੇ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਪਾਂਡੇ ਸਾਹਿਬ, ਅਸਤੀਫਾ ਦਿੱਤਾ ਤੁਸੀਂ ਵੀ ਵਿਧਾਨ ਸਭਾ ਦੀ ਇਸ ਕਮੇਟੀ ਤੋਂ, ਕੀ ਸੱਚਮੁੱਚ ਨਾਰਾਜ਼ਗੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਗਿਆ?
ਨਹੀਂ, ਮੈਂ ਇਸ ਨੂੰ ਨਾਰਾਜ਼ਗੀ ਨਹੀਂ ਕਹਿੰਦਾ, ਬਲਕਿ ਇੱਕ ਸ਼ਿਕਵਾ ਪਾਰਟੀ ਤੱਕ ਪਹੁੰਚਾਉਣ ਵਾਸਤੇ ਸਾਨੂੰ ਇਹ ਕਦਮ ਚੱਕਣਾ ਪਿਆ, ਮੈਨੂੰ ਔਰ ਮੇਰੇ ਸਾਥੀਆਂ ਨੂੰ, ਢਿੱਲੋਂ ਸਾਹਿਬ ਨੂੰ, ਨਾਭਾ ਜੀ ਨੂੰ, ਕਿਉਂਕਿ ਉਹਨਾਂ ਵਕਤਾਂ ਦੇ ਵਿੱਚ ਮੈਂ ਕਾਂਗਰਸ ਪਾਰਟੀ ਸੰਭਾਲੀ ਸੀ, ਯੂਥ ਕਾਂਗਰਸ ਤੋਂ ਕੈਰੀਅਰ ਸ਼ੁਰੂ ਹੋਇਆ ਸੀ, ਕਿਉਂਕਿ ਪਹਿਲਾਂ ਸ਼ਹੀਦ ਜੋਗਿੰਦਰਪਾਲ ਪਾਂਡੇ ਜੀ ਪਿਤਾ ਜੀ ਐਕਟਿਵ ਸਨ ਤੇ ਅਸੀਂ ਸਾਰੇ ਹੀ ਇੰਨਾ ਜ਼ਿਆਦਾ ਐਕਟਿਵ ਨਹੀਂ ਸੀ ਹੁੰਦੇ।
ਪਿਤਾ ਜੀ ਦੀ ਟੀਮ 'ਚ ਸੀ ਤੁਸੀਂ?
ਹਾਂਜੀ, ਉਹਨਾਂ ਦੀ ਟੀਮ ਦੇ ਵਿੱਚ ਸੀ। ਔਰ ਇਸ ਦੌਰਾਨ ਜਦੋਂ ਉਹਨਾਂ ਦੀ ਅਸੈਸੀਨੇਸ਼ਨ ਤੋਂ ਬਾਅਦ ਉਸ ਟੈਰੋਰਿਜ਼ਮ ਦੇ ਵਕਤ ਦੇ ਵਿੱਚ ਰਾਜੀਵ ਗਾਂਧੀ ਜੀ ਨੇ ਮੈਨੂੰ ਯੂਥ ਕਾਂਗਰਸ ਦੀ ਕਮਾਨ ਸੰਭਾਲੀ ਤੇ ਅਸੀਂ ਵਰਕਿੰਗ ਸ਼ੁਰੂ ਕੀਤੀ ਔਰ ਸਾਰੇ ਆਪਣੇ ਯੂਥ ਨੂੰ ਲਾਮਬੰਦ ਕੀਤਾ ਔਰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਾ ਕੇ ਪਾਰਟੀ ਦੇ ਨਾਲ ਸਾਰੇ ਵਰਕਰ ਸਾਥੀਆਂ ਨੂੰ, ਯੂਥਾਂ ਨੂੰ ਜੋੜਿਆ। ਉਦੋਂ ਤੋਂ ਲੈ ਕੇ ਹੁਣ ਤੱਕ ਇਹ ਸਫ਼ਰ ਉਚਾਈ ਨੀਲਾਮੀ ਤੇ ਚੱਲਦਾ ਰਿਹਾ ਤੇ ਕੋਸ਼ਿਸ਼ ਇਹੀ ਰਹੀ ਕਿ ਵੱਧ ਤੋਂ ਵੱਧ ਪਾਰਟੀ ਨੇ ਜੋ ਵੀ ਜ਼ਿੰਮੇ ਕੰਮ ਲਗਾਇਆ ਉਸ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਪੂਰਾ ਕਰ ਸਕੀਏ ਔਰ ਪੂਰਾ ਕਰਕੇ ਲੋਕਾਂ ਨੂੰ ਹੋਰ ਲਾਮਬੰਦ ਕਰਕੇ ਪਾਰਟੀ ਦੇ ਨਾਲ ਵੱਧ ਤੋਂ ਵੱਧ ਜੋੜੀਏ।
ਆਸ ਇਸ ਵੇਲੇ ਕੀ ਸੀ, ਜਿਹੜਾ ਤੁਸੀਂ ਵੀ ਅਸਤੀਫਾ ਦਿੱਤਾ ਹੈ ਵਿਧਾਨ ਸਭਾ ਦੀ ਕਮੇਟੀ ਤੋਂ, ਚੇਅਰਮੈਨਸ਼ਿਪ ਤੋਂ, ਔਰ ਅਮਰੀਕ Singh ਢਿੱਲੋਂ ਉਹਨਾਂ ਨੇ ਵੀ ਦਿੱਤਾ ਹੈ, ਰਣਦੀਪ ਨਾਭਾ ਉਹਨਾਂ ਨੇ ਵੀ ਦਿੱਤਾ ਹੈ, ਕੀ ਸੋਚਿਆ ਤੁਸੀਂ ਅਸਤੀਫਾ ਦੇਣ ਤੋਂ ਪਹਿਲਾਂ?
ਸੋਚ ਇਸ ਤਰ੍ਹਾਂ ਨਹੀਂ ਸੀ ਕੋਈ ਕਿ ਇੱਕ ਪਾਰਟੀ ਨੂੰ ਆਪਣਾ ਸ਼ਿਕਵਾ ਪਹੁੰਚਾਉਣ ਦਾ ਜ਼ਰੀਆ ਜ਼ਰੂਰ ਇਹ ਬਣ ਗਿਆ, ਮੈਂ ਕਹਿ ਸਕਦਾ, ਕਿਉਂਕਿ ਹਰੇਕ ਵਰਕਰ ਨੂੰ ਆਸ ਹੁੰਦੀ ਹੈ ਕਿ ਹੁਣ ਜਦੋਂ ਸਮਾਂ ਆਇਆ ਔਰ ਇੰਨੇ ਲੰਮੇ ਸਮੇਂ ਬਾਅਦ ਪਾਰਟੀ ਕੁਛ ਨਾ ਕੁਛ ਤਾਂ ਪਿੱਠ ਨੂੰ ਥਾਪੜਾ ਦੇਵੇਗੀ, ਪਰ ਉਹਨਾਂ ਸਾਰੀਆਂ ਚੀਜ਼ਾਂ ਨੂੰ ਅੱਖੋਂ ਪਰੋਖੇ ਕਰਦੇ ਹੋਏ ਸਾਨੂੰ ਸਾਰੇ ਸਾਥੀਆਂ ਨੂੰ ਇਹ ਮਹਿਸੂਸ ਹੋਇਆ, ਜਿੰਨੇ ਵੀ ਸੀਨੀਅਰ ਤਕਰੀਬਨ ਸਨ, ਕਿਉਂਕਿ ਚੀਫ ਮਿਨਿਸਟਰ ਸਾਹਿਬ Amrinder Singh ਜੀ ਆਪ ਕਹਿੰਦੇ ਰਹੇ ਕਿ ਪ੍ਰਾਇਓਰਟੀ ਇਸ ਟਾਈਮ ਦਿੱਤੀ ਜਾਏਗੀ ਸਾਰੇ ਸੀਨੀਅਰ ਸਾਥੀਆਂ ਨੂੰ, ਪਰ ਉਹ ਚੀਜ਼ ਪੂਰੀ ਨਹੀਂ ਹੋ ਸਕੀ।
ਜੀ।
ਉਸ ਦੇ ਬਾਵਜੂਦ ਵੀ ਅਸੀਂ ਸਾਥੀਆਂ ਨੇ ਵੇਟ ਕੀਤੀ ਕਿ ਕੋਈ ਉਹਨਾਂ ਦਾ ਮੈਸੇਜ ਆਏਗਾ, ਕੋਈ ਸੌਰੀ ਫੀਲ ਕਰਨਗੇ, ਕੋਈ ਕੁਛ ਹੋਏਗਾ, ਪਰ ਕਿਸੇ ਵੀ ਤਰ੍ਹਾਂ ਦਾ ਕਮਿਊਨੀਕੇਸ਼ਨ ਨਾ ਹੋਇਆ। ਤੇ ਜਦੋਂ ਪਿਛਲੇ ਦਿਨੀ ਇੱਕ ਰੂਟੀਨ ਵਰਕ ਦੇ ਵਿੱਚ ਸਪੀਕਰ ਸਾਹਿਬ ਦਾ ਮੈਸੇਜ ਆਇਆ ਕਿ ਵਿਧਾਨ ਸਭਾ ਦੀਆਂ ਕਮੇਟੀਆਂ ਬਣ ਰਹੀਆਂ ਨੇ ਔਰ ਤੁਹਾਨੂੰ ਇਸ ਇਸ ਤਰੀਕੇ ਦੇ ਨਾਲ ਐਡਜਸਟ ਕੀਤਾ ਗਿਆ, ਤੇ ਅਸੀਂ ਸਾਰਿਆਂ ਨੇ ਮਿਲ ਕੇ ਸੋਚਿਆ ਕਿ ਅਸੀਂ ਇਹ ਡਿਊਟੀ ਨਹੀਂ ਲਵਾਂਗੇ, ਅਸੀਂ ਆਪਣੀ ਕੰਸਟੀਚੁਐਂਸੀ ਦੇ ਵਿੱਚ ਆਪਣੇ ਲੋਕਾਂ ਦੇ ਵਿੱਚ ਬੈਠ ਕੇ ਹੀ ਕੰਮ ਕਰਾਂਗੇ।
ਜੀ। ਜੀ ਜੀ। ਸੋ ਕਿਤੇ ਨਾ ਕਿਤੇ ਇਹ ਕੋਸ਼ਿਸ਼ ਸੀਗੀ ਕਿ ਜਿਹੜੇ ਸੀਨੀਅਰ ਵਿਧਾਇਕ ਨੇ ਉਹਨਾਂ ਨੂੰ ਜੇ ਅਸੀਂ ਮੰਤਰੀ ਨਹੀਂ ਬਣਾਇਆ ਤੇ ਅਸੀਂ ਕਮੇਟੀ ਦੀ ਨੁਮਾਇੰਦਗੀ ਦੇ ਕੇ ਸਾਰ ਦਈਏ। ਤੁਹਾਡੀ ਨਜ਼ਰ 'ਚ ਹੋਣਾ ਕੀ ਚਾਹੀਦਾ ਸੀ? ਜਿਹੜੇ ਘੱਟ ਵਾਰ ਵਿਧਾਇਕ ਬਣੇ ਨੇ, ਕੀ ਉਹਨਾਂ ਨੂੰ ਅਜਿਹੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ, ਤੇ ਜਿਹੜੇ ਜ਼ਿਆਦਾ ਤਜਰਬੇਕਾਰ ਨੇ, ਜਿਹੜੇ ਜ਼ਿਆਦਾ ਸੀਨੀਅਰ ਨੇ, ਜਿਵੇਂ ਤੁਸੀਂ ਪਹਿਲਾਂ ਵੀ ਮੰਤਰੀ ਰਹੇ ਹੋ, ਤੁਸੀਂ ਕੈਬਨਿਟ ਮੰਤਰੀ ਰਹੇ ਹੋ, ਕਿ ਜਿਹੜੇ ਜ਼ਿਆਦਾ ਤਜਰਬੇ ਵਾਲੇ ਤੁਹਾਡੇ ਵਰਗੇ ਵਿਧਾਇਕ ਨੇ, 6 ਵਾਰ ਵਿਧਾਇਕ ਤੁਸੀਂ ਬਣੇ ਹੋ, ਉਹਨਾਂ ਨੂੰ ਪਹਿਲ ਮਿਲਣੀ ਚਾਹੀਦੀ ਸੀ?
ਪਹਿਲ ਤਾਂ ਮਿਲਣੀ ਚਾਹੀਦੀ ਸੀ, ਜਦ ਕਿ ਰਾਹੁਲ ਜੀ ਆਪ ਵੀ ਔਰ Captain Amrinder Singh ਜੀ ਵੀ ਬਾਰ-ਬਾਰ ਇਸ ਗੱਲ ਨੂੰ ਦੁਹਰਾਉਂਦੇ ਰਹੇ ਨੇ ਔਰ ਹਰੇਕ ਵਰਕਰ ਦਾ ਇਹ ਸੁਪਨਾ ਹੁੰਦਾ ਕਿ ਮੈਂ ਹੋਰ ਅਗਾਂਹ ਵੱਧ ਕੇ ਪਾਰਟੀ ਦੀ ਸੇਵਾ ਕਰ ਸਕਾਂ, ਪਾਰਟੀ ਵਾਸਤੇ ਕੰਮ ਕਰ ਸਕਾਂ, ਲੋਕਾਂ ਨੂੰ ਹੋਰ ਲਾਮਬੰਦ ਕਰ ਸਕਾਂ, ਪਰ ਉਹ ਮੌਕਾ ਨਹੀਂ ਬਣ ਸਕਿਆ। ਵਜ੍ਹਾ ਤਾਂ ਹੁਣ ਬਿਹਤਰ ਜ਼ਿਆਦਾ ਰਾਹੁਲ ਗਾਂਧੀ ਜੀ ਜਾਂ Captain Amrinder Singh ਜੀ ਦੱਸ ਸਕਦੇ ਨੇ। ਇੱਥੋਂ ਤੱਕ ਕਿ ਇਸ ਦੌਰਾਨ ਦੇ ਵਿੱਚ ਤੁਸੀਂ ਦੇਖ ਲਓ ਵੀ ਪ੍ਰਦੇਸ਼ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਨੇ ਵੀ ਸਾਡੇ ਸਾਰਿਆਂ ਨਾਲ ਕਿਸੇ ਤਰ੍ਹਾਂ ਦਾ ਕੋਈ ਕੰਟੈਕਟ ਨਹੀਂ ਕੀਤਾ, ਕੋਈ ਰਾਬਤਾ ਨਹੀਂ ਹੋਇਆ ਇਸ ਗੱਲ ਵਾਸਤੇ ਖਾਸ ਤੌਰ ਤੇ।
ਕੋਈ ਰਾਬਤਾ ਨਹੀਂ ਹੋਇਆ। ਪਾਂਡੇ ਸਾਹਿਬ, ਜਦੋਂ ਮੰਤਰੀ ਕਾਂਗਰਸ ਦੀ ਸਰਕਾਰ 'ਚ ਹੁਣ ਨਵੇਂ ਬਣੇ ਨੇ, ਕੀ ਕਾਂਗਰਸ ਨੇ ਮੰਤਰੀ ਬਣਾਉਣ ਤੋਂ ਪਹਿਲਾਂ ਸੀਨੀਅਰ ਲੀਡਰਸ਼ਿਪ ਨੇ, ਜਿਹ 'ਚ Captain Amrinder ਵੀ ਆ ਜਾਂਦੇ ਨੇ, ਰਾਹੁਲ ਗਾਂਧੀ ਵੀ ਆ ਜਾਂਦੇ ਨੇ, ਕੋਈ ਏਜੰਡਾ ਤਿਆਰ ਕੀਤਾ ਸੀ, ਕੋਈ ਨਾਮ ਦਾ ਪੈਨਲ ਬਣਾਇਆ ਹੋਵੇ ਕਿ ਇਹ 30-35 ਸੀਨੀਅਰ ਵਿਧਾਇਕ ਨੇ ਜਾਂ ਇਹ 10-12 ਨਵੇਂ ਪਹਿਲੀ ਵਾਰ ਜਾਂ ਦੂਜੀ ਵਾਰ ਬਣੇ ਹੋਏ ਵਿਧਾਇਕ ਨੇ, ਅਸੀਂ ਇਹਨਾਂ ਦੇ ਵਿੱਚੋਂ ਮੰਤਰੀ ਮੰਡਲ ਦਾ ਵਿਸਥਾਰ ਕਰਨਾ ਹੈ, ਜਾਂ ਮੰਤਰੀ ਮੰਡਲ ਦਾ ਜਦੋਂ ਗਠਨ ਕਰਨਾ ਸੀ, ਕੀ ਕਾਂਗਰਸ ਨੇ ਕੋਈ ਅਜਿਹਾ ਪੈਨਲ ਬਣਾਇਆ ਜਿਵੇਂ ਉਮੀਦਵਾਰ ਜਾਂ ਟਿਕਟ ਦੇਣ ਵੇਲੇ ਇੱਕ ਪੈਨਲ ਬਣਾਇਆ ਜਾਂਦਾ ਹੈ ਕਿ ਇਹ ਸਾਰੇ ਪੈਨਲ ਦੇ ਵਿੱਚ ਤਿੰਨ ਤਿੰਨ ਹਰ ਹਲਕੇ ਤੋਂ ਉਮੀਦਵਾਰ ਨੇ, ਦਾਅਵੇਦਾਰ ਨੇ, ਅਸੀਂ ਇਹਨਾਂ ਦੇ ਵਿੱਚੋਂ ਇੱਕ ਇੱਕ ਨੂੰ ਟਿਕਟ ਦੇਵਾਂਗੇ? ਮੰਤਰੀ ਬਣਾਉਣ ਵੇਲੇ ਕੀ ਬਣਾਇਆ ਕਿ ਮਾਝੇ ਦਾ, ਮਾਲਵੇ ਦਾ ਜਾਂ ਦੁਆਬੇ ਦਾ ਕੋਈ ਪੈਨਲ ਬਣਿਆ ਹੋਵੇ?
ਅਸੀਂ ਪੁਰਾਣਾ ਵਕਤ ਦੇਖੀਏ ਤਾਂ ਹਰੇਕ ਜ਼ਿਲ੍ਹੇ ਦੇ ਵਿੱਚੋਂ ਹਮੇਸ਼ਾ ਹੀ ਨੁਮਾਇੰਦਗੀ ਅਲੱਗ-ਅਲੱਗ ਸਾਥੀਆਂ ਨੂੰ ਮਿਲਦੀ ਰਹੀ ਹੈ। ਇਹ ਠੀਕ ਹੈ ਕਿ ਉਦੋਂ ਵਕਤ ਇਸ ਤਰੀਕੇ ਦਾ ਸੀਗਾ ਕਿ ਵੱਧ ਤੋਂ ਵੱਧ ਸਾਥੀਆਂ ਦੀ ਐਡਜਸਟਮੈਂਟ ਹੋ ਜਾਂਦੀ ਸੀ, ਪਰ ਕਾਨੂੰਨ ਬਦਲਣ ਦੇ ਨਾਲ ਇੱਕ ਲਿਮਟ ਬਣਾਉਣੀ ਪਈ, ਜਿਸ ਕਰਕੇ ਕੁਝ ਸਾਥੀਆਂ ਨੂੰ ਇੱਕ ਡਿਊਟੀ ਮਿਲੀ ਕਿ ਇੰਨੇ ਕੁ ਸਾਥੀ ਕੈਬਨਿਟ ਦੇ ਵਿੱਚ ਰਹਿਣਗੇ ਔਰ ਬਾਕੀ ਦੇ ਸਾਥੀ ਬਾਕੀ ਡਿਊਟੀਆਂ ਕਰਨਗੇ, ਜਿਸ ਜਿਸ ਵੀ ਤਰੀਕੇ ਦੇ ਨਾਲ, ਚਾਹੇ ਉਹ ਪਾਰਟੀ ਦੇ ਅੰਦਰ ਹੋਵੇ, ਚਾਹੇ ਪਾਰਟੀ ਦੇ ਨਾਲ ਚੱਲ ਕੇ ਹੋਵੇ, ਜਾਂ ਜਿਹੜੇ ਵੀ ਸਾਥੀਆਂ ਨੂੰ ਮੰਤਰੀ ਮੰਡਲ ਵਿੱਚ ਡਿਊਟੀ ਮਿਲੇ ਉਹਨਾਂ ਨਾਲ ਮਿਲ ਕੇ ਅਸੀਂ ਲੋਕਾਂ ਦੇ ਵਿੱਚ ਜਾਈਏ।
ਜੀ। ਜੀ। ਜੀ।
ਪਰ ਇਸ ਵਾਰ ਉਹ ਵੀ ਤਰੀਕਾ ਨਹੀਂ ਅਪਣਾਇਆ ਗਿਆ। ਹਕੀਕਤ ਸਾਡੇ ਸਾਰਿਆਂ ਦੇ ਸਾਹਮਣੇ ਆ।
ਜਿਹੜੇ ਜਿਹੜੇ ਮੰਤਰੀ ਬਣਾਏ ਗਏ ਨੇ, ਤੁਹਾਡੀ ਨਜ਼ਰ 'ਚ ਉਹਦੇ ਲਈ ਪੈਰਾਮੀਟਰ ਕੀ ਸੀ? ਮੰਤਰੀ ਚੁਣਨ ਵੇਲੇ ਕੀ ਕੀ ਵੇਖਿਆ ਰਾਹੁਲ ਗਾਂਧੀ ਨੇ, Captain Amrinder ਨੇ? ਕਿਉਂਕਿ ਉਸ ਦਿੱਲੀ ਦੀ ਮੀਟਿੰਗ ਦੀ ਮੈਂ ਪੂਰੀ ਰਿਪੋਰਟਿੰਗ ਕੀਤੀ ਹੈ, ਉਹਦੇ 'ਚ ਸੁਨੀਲ ਜਾਖੜ ਸਾਹਿਬ ਵੀ ਸਨ, ਉਹਦੇ ਵਿੱਚ ਆਸ਼ਾ ਕੁਮਾਰੀ ਜਿਹੜੇ Punjab ਮਾਮਲਿਆਂ ਦੇ ਪ੍ਰਭਾਰੀ ਨੇ ਉਹ ਵੀ ਸਨ, ਔਰ ਉਦੋਂ ਇਹ ਦੱਸਿਆ ਸੀ, 2 ਦਿਨ ਮੀਟਿੰਗ ਹੋਈ, ਪਹਿਲਾਂ ਇੱਕ ਦਿਨ ਹੋਈ, ਫਿਰ ਉਸ ਤੋਂ ਬਾਅਦ ਅਗਲੇ ਦਿਨ ਹੋਈ, ਉਦੋਂ ਇਹ ਦੱਸਿਆ ਗਿਆ ਕਿ ਬੜੇ ਵਿਸਥਾਰ ਦੇ ਨਾਲ Punjab ਦੀ ਸੀਨੀਅਰ ਲੀਡਰਸ਼ਿਪ ਨੇ ਸਾਰੇ ਨਾਮਾਂ ਤੇ ਵਿਚਾਰ ਕੀਤਾ ਤੇ ਫਿਰ ਮੰਤਰੀ ਅਸੀਂ ਬਣਾਏ ਨੇ। ਤੁਹਾਡੀ ਨਜ਼ਰ 'ਚ ਕੋਈ ਪੈਰਾਮੀਟਰ ਸੀ ਜਿਹਦੇ ਉੱਤੇ ਚਰਚਾ ਕੀਤੀ ਗਈ ਹੈ, ਜਾਂ ਮਨਪਸੰਦ ਲੀਡਰ Captain Amrinder ਨੇ ਆਪਣੇ ਬਣਾ ਲਏ ਜਾਂ ਰਾਹੁਲ ਗਾਂਧੀ ਨੇ ਆਪਣੇ ਬਣਾ ਲਏ?
ਇਹ ਚੀਜ਼ ਤਾਂ ਬਿਹਤਰ ਉਹ ਸਾਰੀ ਕਮੇਟੀ ਹੀ ਦੱਸ ਸਕਦੀ ਹੈ ਜਾਂ ਰਾਹੁਲ ਗਾਂਧੀ ਜੀ ਦੱਸ ਸਕਦੇ ਨੇ ਕਿ ਉਸ ਵਕਤ ਉਹਨਾਂ ਦੀ ਸਾਰਿਆਂ ਦੀ ਕੀ ਰਾਏ ਬਣੀ ਔਰ ਕਿਸ ਤਰੀਕੇ ਨਾਲ। ਠੀਕ ਹੈ ਕਿ ਨਵੇਂ ਸਾਥੀਆਂ ਨੂੰ ਵੀ ਚਾਂਸ ਮਿਲਣਾ ਚਾਹੀਦਾ, ਅਸੀਂ ਇਹ ਨਹੀਂ ਕਹਿੰਦੇ ਹੈਗੇ। ਤਾਂ ਔਰ ਰਾਹੁਲ ਜੀ ਕਹਿੰਦੇ ਵੀ ਰਹੇ ਕਿ ਮੈਂ ਯੂਥ ਵਿੱਚੋਂ ਵੀ ਕੁਝ ਸਾਥੀਆਂ ਨੂੰ ਡਿਊਟੀ ਦੇਣੀ ਹੈ। ਠੀਕ ਹੈ, ਕੁਝ ਨੂੰ ਦੇਣੀ ਚਾਹੀਦੀ ਸੀ, ਪਰ ਇਹ ਨਹੀਂ ਕਿ ਬਿਲਕੁਲ ਹੀ ਤੁਸੀਂ ਦੋ ਵਾਰੀ, ਚਾਰ ਵਾਰੀ ਸਾਥੀਆਂ ਦੇ ਜਿਹੜੇ ਇੰਨੀ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ ਜਾਂ ਹੋਰ ਸੀਨੀਅਰ ਮੇਰੇ ਵਰਗੇ ਸਾਥੀ ਨੇ, ਉਹਨਾਂ ਨੂੰ ਬਿਲਕੁਲ ਹੀ ਤੁਸੀਂ ਅੱਖੋਂ ਪਰੋਖੇ ਕਰਦੇ ਹੋ। ਇਹ ਚੀਜ਼ ਦਾ ਥੋੜ੍ਹਾ ਜਿਹਾ ਰੰਜ ਜ਼ਿਆਦਾ ਹੋਇਆ।
ਬਿਲਕੁਲ, ਕਹਿੰਦੇ ਨੇ ਜਿਹੜੇ ਪਾਰਟੀਆਂ ਦੇ ਮੁਖੀ ਨੇ, ਜਿਹੜੇ National ਪਾਰਟੀਆਂ ਦੇ ਮੁਖੀ ਨੇ, ਉਹ ਵਕਤ ਦੇ ਹਿਸਾਬ ਦੇ ਨਾਲ ਕਈ ਵਾਰੀ ਆਪਣੀਆਂ ਮੈਰਿਟਸ ਤੈਅ ਕਰ ਲੈਂਦੇ ਨੇ, ਆਪਣੀਆਂ ਹੱਦਾਂ ਤੈਅ ਕਰ ਲੈਂਦੇ। ਨਰਿੰਦਰ ਮੋਦੀ ਨੇ ਅਡਵਾਨੀ ਸਾਹਿਬ ਵਰਗੇ ਔਰ ਮੁਰਲੀ ਮਨੋਹਰ ਜੋਸ਼ੀ ਵਰਗੇ ਬਹੁਤ ਸਿਆਣੀ ਉਮਰ ਦੇ ਜਿਹੜੇ ਲੀਡਰ ਸੀ, ਉਹਨਾਂ ਨੂੰ ਸਿਰਫ ਇਸ ਕਰਕੇ ਲਾਂਭੇ ਰੱਖਿਆ, ਮੰਤਰੀ ਨਹੀਂ ਬਣਾਇਆ ਕਿ ਅਸੀਂ ਨੌਜਵਾਨਾਂ ਨੂੰ ਮੌਕਾ ਦੇਣਾ ਹੈ। ਪਰ ਜਦੋਂ ਗੱਲ ਇੱਜ਼ਤ ਦੀ ਆਈ ਤੇ ਯੇਦੀਯੁਰੱਪਾ ਸਾਹਿਬ ਜਿਹੜੇ 75 ਦੇ ਹੋਣ ਵਾਲੇ ਨੇ, ਉਹਨਾਂ ਨੂੰ ਵੀ ਫਿਰ ਮੁੱਖ ਮੰਤਰੀ ਦਾ ਉਮੀਦਵਾਰ ਉਹਨਾਂ ਨੇ ਥਾਪ ਲਿਆ। ਸੋ ਸਿਆਸਤ ਦੇ ਵਿੱਚ ਰਾਹੁਲ ਗਾਂਧੀ ਨੇ ਵੀ ਸਿਆਣੀ ਉਮਰ ਦੇ ਮੁੱਖ ਮੰਤਰੀ ਦੇ ਉਮੀਦਵਾਰ ਦਿੱਤੇ ਸੀ, ਜਿਹੜੇ ਇਸ ਵੇਲੇ ਵੀ ਉਮੀਦਵਾਰ ਸੀ, ਔਰ Captain Amrinder Singh ਵੀ 72 ਪਾਰ ਕਰ ਗਏ ਨੇ, Parkash Singh Badal ਦੀ ਉਮਰ ਦਾ ਵੀ ਸਾਨੂੰ ਪਤਾ ਹੈ। ਸੋ ਤਜਰਬਾ ਤੇ ਸਿਆਸਤ ਦੋ ਅਜਿਹੇ ਮਸਲੇ ਨੇ, ਜਦੋਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਆਪਣੀ ਜ਼ਰੂਰਤ ਦੇ ਹਿਸਾਬ ਦੇ ਨਾਲ ਤਜਰਬੇ ਤੇ ਉਮਰ ਨੂੰ ਡਿਫਾਈਨ ਕਰਦੇ ਨੇ ਔਰ ਜਿਹੜੀ ਚੀਜ਼ ਜ਼ਿਆਦਾ ਉਹਨਾਂ ਨੂੰ ਸੂਟ ਕਰਦੀ, ਕੰਫਰਟੇਬਲ ਕਰਦੀ ਹੈ, ਉਸ ਦਿਸ਼ਾ 'ਚ ਫੈਸਲਾ ਕਰਦੇ ਨੇ। ਪਾਂਡੇ ਸਾਹਿਬ, ਜਦੋਂ ਦੇਖੋ ਤੁਸੀਂ ਪਹਿਲਾਂ ਵੀ ਮੰਤਰੀ ਰਹੇ ਹੋ, ਤੁਸੀਂ ਬੀਬੀ ਭੱਠਲ ਦੀ ਵਜ਼ਾਰਤ ਵੀ ਦੇਖੀ, ਇਸ ਤੋਂ ਪਹਿਲਾਂ Captain Amrinder ਦੀ ਵਜ਼ਾਰਤ ਵੀ ਦੇਖੀ, ਤੁਸੀਂ ਬੇਅੰਤ Singh ਦੀ ਵਜ਼ਾਰਤ ਵੇਲੇ ਵੀ ਵਿਧਾਇਕ ਰਹੇ ਹੋ, ਤੁਸੀਂ ਲੰਮਾ ਸਮਾਂ Punjab ਦੀ ਵਿਧਾਇਕੀ ਵਿਧਾਨ ਸਭਾ ਦੇ ਵਿੱਚ ਰਹੇ ਹੋ। ਪਹਿਲਾਂ ਮੰਤਰੀ ਕਿਵੇਂ ਚੁਣੇ ਜਾਂਦੇ ਸੀ, ਜੇ ਦੱਸ ਸਕੋ? ਬੇਅੰਤ Singh ਕਿਵੇਂ ਚੁਣਦੇ ਸੀ, ਬੀਬੀ ਭੱਠਲ ਨੇ ਮੰਤਰੀ ਕਿਵੇਂ ਬਣਾਏ, ਹਰਚਰਨ ਬਰਾੜ ਨੇ ਮੰਤਰੀ ਕਿਵੇਂ ਬਣਾਏ, ਪਹਿਲਾਂ Captain Amrinder ਨੇ ਕਿਵੇਂ ਮੰਤਰੀ ਬਣਾਏ?
ਇਹ ਠੀਕ ਹੈ ਕਿ ਸਮੇਂ ਦੇ ਨਾਲ ਨਾਲ ਚੇਂਜਿਸ ਆਉਂਦੀਆਂ ਰਹਿੰਦੀਆਂ ਨੇ, ਪਰ ਅਸੀਂ ਦੇਖ ਸਕਦੇ ਹਾਂ ਕਿ ਜਿਸ ਵਕਤ ਅੱਤਵਾਦ ਤੋਂ ਬਾਅਦ ਸਾਹਿਬ ਬੇਅੰਤ Singh ਦੀ ਕੈਬਨਿਟ ਬਣੀ ਹੈ ਤਾਂ ਉਹਦੇ 'ਚ ਮੈਕਸੀਮਮ ਸੀਨੀਅਰ ਸਾਥੀ ਸਨ ਜਿਹੜੇ ਕਿ ਉਹਨਾਂ ਨੂੰ ਪ੍ਰੋਪਰ ਨਾਲ ਰਾਏ ਦਿੰਦੇ ਸਨ ਔਰ ਪੂਰੇ Punjab ਦੇ ਵਿੱਚ ਜਦੋਂ ਉਹਨਾਂ ਵਕਤਾਂ ਦੇ ਵਿੱਚ ਘੁੰਮੇ ਨੇ ਸਾਹਿਬ ਬੇਅੰਤ Singh ਆਪਣੀ ਜਾਨ ਹਥੇਲੀ 'ਤੇ ਲੈ ਕੇ ਔਰ ਪਾਂਡੇ ਜੀ ਵਰਗੇ ਸਾਥੀਆਂ ਦੇ ਨਾਲ ਉਹਨਾਂ ਨੇ ਹਰੇਕ ਸ਼ਹਿਰ ਦੇ ਵਿੱਚ ਹਰੇਕ ਵਰਕਰ ਕੋਲ ਪਹੁੰਚਣ ਦੀ ਕੋਸ਼ਿਸ਼ ਕੀਤੀ, ਜਿੱਥੇ ਕਿਤੇ ਵੀ ਕਿਸੇ ਵਰਕਰ ਨੂੰ ਜ਼ਰੂਰਤ ਪਈ ਜਾਂ ਸੱਟ ਵੱਜੀ। ਕਿਉਂਕਿ ਉਹ ਸਮਾਂ ਹੀ ਐਸਾ ਸੀ ਕਿ ਕਿਸੇ ਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਕਿ ਸ਼ਾਮ ਨੂੰ ਘਰ ਮੁੜਨਾ ਜਾਂ ਨਹੀਂ ਮੁੜਨਾ। ਪਰ ਉਸ ਦੇ ਨਾਲ ਨਾਲ ਮੈਂ ਸਮਝਦਾ ਕਿ ਠੀਕ ਹੈ, ਵਕਤ ਨਾਲ ਚੇਂਜਿਸ ਆਉਂਦੀਆਂ ਨੇ, ਪਰ ਅਸੀਂ ਬਾਅਦ ਵਿੱਚ ਵੀ ਦੇਖੀਏ ਹਰਚਰਨ Singh ਬਰਾੜ ਜੀ ਜਾਂ ਮੈਡਮ ਭੱਠਲ ਵੀ, ਉਹਨਾਂ ਨੇ ਵੀ ਕੋਸ਼ਿਸ਼ ਇਹੀ ਰੱਖੀ ਸੀਗੀ ਕਿ ਮੈਕਸੀਮਮ ਸੀਨੀਅਰ ਸਾਥੀ ਲਿੱਤੇ ਜਾਣ ਜਿਹੜੇ ਚੰਗੀ ਰਾਏ ਦੇ ਕੇ ਤਾਂ ਜੋ ਅਸੀਂ ਸਹੀ ਕੰਮ ਕਰ ਸਕੀਏ ਔਰ ਸਟੇਟ ਨੂੰ ਇੱਕ ਸਹੀ ਦਿਸ਼ਾ ਦੇ ਸਕੀਏ। ਪਿਛਲੀ ਵਾਰ ਆਪ Captain ਸਾਹਿਬ ਨੇ ਉਸੇ ਤਰੀਕੇ ਦੇ ਨਾਲ ਸੀਨੀਅਰ ਸਾਥੀਆਂ ਨੂੰ ਔਰ ਤਜਰਬੇਕਾਰ ਸਾਥੀਆਂ ਨੂੰ ਨਾਲ ਲਿੱਤਾ। ਹਾਲਾਂਕਿ ਮੈਂ ਔਰ ਮੇਰੇ ਖਿਆਲ ਇੱਕ ਦੋ ਸਾਥੀ ਹੋਰ ਅਸੀਂ ਨਵੇਂ ਵੀ ਸਾਂ, ਪਰ ਉਸ ਦੇ ਬਾਵਜੂਦ
ਨਹੀਂ, ਪਰ ਤੁਹਾਡਾ ਤਜਰਬਾ ਸੀ, ਮੇਰੇ ਖਿਆਲ ਤੁਸੀਂ Captain Amrinder ਦੀ ਪਿਛਲੀ ਸਰਕਾਰ ਵੇਲੇ ਚੌਥੀ ਪੰਜਵੀਂ ਵਾਰ ਵਿਧਾਇਕ ਸੀ।
ਜੀ, ਪਰ ਫਿਰ ਵੀ ਮਤਲਬ ਉਹਨਾਂ ਨੇ ਉਸ ਵੇਲੇ ਮੌਕਾ ਦਿੱਤਾ, ਕਿਉਂਕਿ ਸੀ ਤਾਂ ਅਸੀਂ ਨਵੇਂ, ਪਰ ਫਿਰ ਵੀ ਉਹਨਾਂ ਨੇ ਮੌਕਾ ਦੇ ਕੇ ਉਸ ਚੀਜ਼ ਨੂੰ ਹੋਰ ਅਗਾਂਹ ਲਿਜਾਣ ਦੀ ਕੋਸ਼ਿਸ਼ ਕੀਤੀ।
ਜੀ।
ਪਰ ਇਸ ਵਾਰ ਮੈਂ ਨਹੀਂ ਸਮਝਦਾ ਕਿ ਉਹ ਪੂਰੀ ਤਰ੍ਹਾਂ ਦੇ ਨਾਲ, ਪਤਾ ਨਹੀਂ ਕਿਸ ਵਜ੍ਹਾ ਕਰਕੇ ਇਸ ਚੀਜ਼ ਨੂੰ ਨਹੀਂ ਪ੍ਰੋਪਰਲੀ ਲੈ ਸਕੇ ਜਾਂ ਕਰ ਸਕੇ।
ਪਾਂਡੇ ਸਾਹਿਬ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਰਾਹੁਲ ਗਾਂਧੀ ਕਿਸੇ ਦੀ ਸੁਣ ਨਹੀਂ ਰਹੇ, ਉਹ Captain Amrinder ਦੀ ਵੀ ਨਹੀਂ ਸੁਣ ਰਹੇ। ਤੁਹਾਨੂੰ ਲੱਗਦਾ ਹੈ, ਕਿਉਂਕਿ ਤੁਸੀਂ ਬੜੇ ਸੀਨੀਅਰ ਵਿਧਾਇਕ ਹੋ, ਕਿ ਇੱਕ ਸੂਬੇ ਦੇ ਮੁੱਖ ਮੰਤਰੀ ਦੀ ਪਾਰਟੀ ਦਾ ਪ੍ਰਧਾਨ ਨਾ ਸੁਣਦਾ ਹੋਵੇ? ਕੀ ਤੁਹਾਨੂੰ ਲੱਗਦਾ ਹੈ ਕਿ ਰਾਹੁਲ ਗਾਂਧੀ Captain Amrinder ਦੀ ਨਹੀਂ ਸੁਣਦੇ ਹੋਣਗੇ?
ਨਹੀਂ, ਜਦ ਇੱਕ ਕਮੇਟੀ ਬਣੀ ਹੋਈ ਹੈ ਸਾਡੇ ਪ੍ਰਦੇਸ਼ ਇੰਚਾਰਜਸ ਦੀ, ਚੀਫ ਮਿਨਿਸਟਰ ਜੀ ਦੀ ਔਰ ਆਲ ਇੰਡੀਆ ਪ੍ਰੈਜ਼ੀਡੈਂਟ ਦੀ, ਤਾਂ ਰਾਏ ਤਾਂ ਉਹਨਾਂ ਨੇ ਕੀਤੀ ਹੋਏਗੀ, ਨਾ ਸੁਣਨ ਵਾਲੀ ਤਾਂ ਕੋਈ ਗੱਲ ਨਹੀਂ ਹੈ, ਔਰ ਰਾਏ ਹਮੇਸ਼ਾ ਹੀ ਹੁੰਦੀ ਹੈ।
ਜੀ।
ਪਰ ਇਸ ਵਾਰ ਇਸ ਰਾਏ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹ ਸਾਰੇ ਡਿਸੀਜਨ ਲਿੱਤੇ ਗਏ, ਇਹ ਤਾਂ ਹੁਣ ਉਹੀ ਲੋਕ ਜ਼ਿਆਦਾ ਬਿਹਤਰ ਦੱਸ ਸਕਦੇ ਨੇ।
ਜੀ। ਅਮਰੀਕ ਢਿੱਲੋਂ ਉਹਨਾਂ ਦੀ ਵੀ ਗੱਲ ਕਰ ਲਈਏ। ਅਮਰੀਕ ਢਿੱਲੋਂ ਔਰ ਰਣਦੀਪ ਨਾਭਾ ਨੂੰ ਵੀ ਅਜਿਹੀ ਸ਼ਿਕਾਇਤ ਰਹੀ ਕਿ ਸਾਡੇ ਤਜਰਬੇ ਨੂੰ ਅੱਖੋਂ ਪਰੋਖੇ ਕੀਤਾ ਗਿਆ।
ਤਜਰਬੇ ਦੇ ਨਾਲ ਨਾਲ ਜੇ ਅਸੀਂ ਦੇਖੀਏ ਤਾਂ ਫੈਮਿਲੀ ਗਰਾਊਂਡਸ ਨੂੰ, ਪਰਿਵਾਰ ਦੀਆਂ ਕੁਰਬਾਨੀਆਂ ਨੂੰ, ਨਾਭਾ ਜੀ ਦੀ ਫੈਮਿਲੀ ਸ਼ੁਰੂ ਤੋਂ ਫਰੀਡਮ ਫਾਈਟਰ ਦੇ ਟਾਈਮ ਤੋਂ ਲੈ ਕੇ ਅਖੀਰ ਤੱਕ ਰਹੀ।
ਜੀ,
ਨਹਿਰੂ ਜੀ ਦੇ ਨਾਲ ਉਹਨਾਂ ਦੇ ਗ੍ਰੇਟ ਗ੍ਰੈਂਡਫਾਦਰ ਜਾਂ ਗ੍ਰੈਂਡਫਾਦਰ ਸਾਹਿਬ ਨੇ ਜੇਲ੍ਹਾਂ ਕੱਟੀਆਂ ਜੈਤੋ ਮੋਰਚੇ ਦੇ ਵਿੱਚ।
ਜੀ।
ਪਿਤਾ ਜੀ ਨੇ ਜੈਤੋ ਮੋਰਚੇ ਵਿੱਚ ਨਹਿਰੂ ਜੀ ਦੇ ਨਾਲ ਹਿੱਸਾ ਲਿੱਤਾ। ਮੇਰੇ ਤਾਇਆ ਜੀ ਮੁਲਤਾਨ ਜੇਲ੍ਹ ਦੇ ਵਿੱਚ ਰਹੇ।
ਜੀ।
ਪਰਿਵਾਰ ਹਮੇਸ਼ਾ ਹੀ ਇਸ ਪਹਿਲ ਉੱਤੇ ਰਿਹਾ ਸੀਗਾ ਕਿ ਅਸੀਂ ਵੱਧ ਤੋਂ ਵੱਧ ਦੇਸ਼ ਸੇਵਾ ਦੇ ਵਿੱਚ ਚੱਲਣਾ, ਚੁੱਕੇ ਉਦੋਂ ਹਾਲਾਤ ਵੀ ਪਰ ਇੰਨੇ ਚਾਹੇ ਪਰਿਵਾਰਾਂ ਦੇ ਅੱਛੇ ਨਹੀਂ ਸੀ ਹੁੰਦੇ, ਪਰ ਉਸ ਦੇ ਬਾਵਜੂਦ ਵੀ ਉਹਨਾਂ ਨੇ ਸਾਰੇ ਪਰਿਵਾਰ ਨੇ ਅਸੀਂ ਉਸ ਗੱਲ ਦੇ ਵਿੱਚ ਹਿੱਸਾ ਲਿਆ। ਔਰ ਜਿਸ ਦਾ ਇਹ ਰੂਪ ਹੈ ਕਿ ਉਹਨਾਂ ਸਾਰੀਆਂ ਕੁਰਬਾਨੀਆਂ ਨੂੰ ਦੇਖਦੇ ਹੋਏ ਅੱਜ ਆਪਾਂ ਆਜ਼ਾਦ ਦੇਸ਼ ਦੇ ਵਿੱਚ ਘੁੰਮ ਰਹੇ ਹਾਂ।
ਜੀ।
ਆਪਣਾ ਸੰਵਿਧਾਨ ਆ ਔਰ ਆਪਣੀ ਸਾਰੀ ਚੀਜ਼ ਹੈਗੀ ਹੈ। ਪਰ ਜਦੋਂ ਉਸ ਚੀਜ਼ ਦੇ ਵਿੱਚ ਦੇਖਿਆ ਜਾਂਦਾ ਵਾ ਤਾਂ ਫਿਰ ਥੋੜ੍ਹਾ ਮਹਿਸੂਸ ਜ਼ਿਆਦਾ ਹੁੰਦਾ, ਦੁੱਖ ਹੁੰਦਾ ਕਿ ਪਰਿਵਾਰ ਦੀ ਕੁਰਬਾਨੀ ਨੂੰ ਵੀ ਇਗਨੋਰ ਕੀਤਾ ਗਿਆ।
ਤੁਹਾਡੇ ਬਾਰੇ ਇਹ ਮੰਨਿਆ ਜਾਂਦਾ ਸੀ ਕਿ ਤੁਸੀਂ ਵੀ ਸ਼ਹੀਦ ਜੋਗਿੰਦਰਪਾਲ ਪਾਂਡੇ ਉਹਨਾਂ ਦੇ ਬੇਟੇ ਹੋ, ਤੁਸੀਂ ਯੂਥ ਕਾਂਗਰਸ ਦੇ ਵਿੱਚ ਵੀ ਸਰਗਰਮ ਰਹੇ ਹੋ। ਤਸਵੀਰ ਗੁਲਾਮ ਨਬੀ ਆਜ਼ਾਦ ਨਾਲ ਔਰ ਇੰਡੀਆ ਦੇ ਸਾਰੇ ਵੱਡੇ ਲੀਡਰਾਂ ਦੇ ਨਾਲ ਤੁਹਾਡੇ ਇਸ ਦਫ਼ਤਰ ਦੇ ਵਿੱਚ ਵੀ ਮੈਂ ਦੇਖੀਆਂ ਨੇ। ਇੱਕ ਸ਼ਹੀਦ ਦਾ ਪੁੱਤਰ ਹੋਣਾ, ਰਾਹੁਲ ਗਾਂਧੀ ਇਹਦਾ ਦਰਦ ਸਮਝਦੇ ਸੀ, ਇਹ ਕਿਹਾ ਜਾਂਦਾ ਸੀ, ਪਰ ਕੀ ਹੁਣ ਰਾਹੁਲ ਗਾਂਧੀ ਵੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਜਾ ਰਹੇ ਨੇ ਕਿ ਇਹ ਸ਼ਹੀਦਾਂ ਦੇ ਪਰਿਵਾਰ ਦੇ ਆਗੂ ਨੇ, ਉਹ ਉਹਨਾਂ ਤੋਂ ਬਾਹਰ ਨਿਕਲ ਕੇ ਜਿਹੜੀ ਮਾਡਰਨ ਬ੍ਰਾਂਡਿੰਗ ਪੋਲਿਟਿਕਸ ਦੀ ਹੋ ਰਹੀ ਹੈ ਉਸ ਧਾਰਾ 'ਚ ਵਹਿ ਰਹੇ ਨੇ ਰਾਹੁਲ ਗਾਂਧੀ? ਕੀ ਲੱਗਦਾ ਹੈ? ਹਾਲਾਂਕਿ ਤੁਹਾਡੇ ਪਾਰਟੀ ਦੇ ਪ੍ਰਧਾਨ ਨੇ, ਮੈਂ ਨਹੀਂ ਚਾਹੂੰਗਾ ਕਿ ਤੁਸੀਂ ਨਿੱਜੀ ਟਿੱਪਣੀਆਂ ਕਰੋ, ਪਰ ਅਗਰ ਤੁਸੀਂ ਸੰਜੀਦਗੀ ਦੇ ਨਾਲ ਇਹਨਾਂ ਚੀਜ਼ਾਂ ਨੂੰ ਸਮਝ ਕੇ ਦੱਸ ਸਕੋ।
ਨਹੀਂ, ਦੇਖੋ, ਇਸ ਚੀਜ਼ ਨੂੰ ਤਾਂ ਅਸੀਂ ਨਹੀਂ ਕਹਿ ਸਕਦੇ। ਅਸੀਂ ਆਪ ਕਹਿੰਦੇ ਹਾਂ ਕਿ ਹਰੇਕ ਵਰਕਰ ਸਾਥੀ ਨੂੰ, ਨਵੇਂ ਔਰ ਪੁਰਾਣੇ ਨੂੰ, ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ, ਪਰ ਨਵੇਂ ਔਰ ਪੁਰਾਣੇ ਦਾ ਸੁਮੇਲ ਜ਼ਰੂਰ ਬਣਾਉਣਾ ਚਾਹੀਦਾ। ਬਿਲਕੁਲ।
ਪਾਂਡੇ ਸਾਹਿਬ, ਜੀ, ਥੋੜੀ ਗੱਲ ਮੈਂ ਟੋਕ ਰਿਹਾ।
ਅਸੀਂ
ਜਦੋਂ ਇਸ ਵਾਰ ਟਿਕਟ ਦਾ ਮਸਲਾ ਸੀ, ਉਦੋਂ ਵੀ ਬਹੁਤ ਸਾਰੇ ਲੋਕਾਂ ਨੇ ਚਰਚਾ ਛੇੜੀ ਸੀ ਕਿ ਪਾਂਡੇ ਸਾਹਿਬ ਦੀ ਟਿਕਟ ਕੱਟ ਗਈ। ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਨਹੀਂ, ਪਾਂਡੇ ਸਾਹਿਬ ਦੀ ਟਿਕਟ ਨਹੀਂ ਕੱਟੀ ਜਾ ਸਕਦੀ, ਟਿਕਟ ਰਕੇਸ਼ ਪਾਂਡੇ ਹੋਰਾਂ ਨੂੰ ਮਿਲੇਗੀ ਕਿਉਂਕਿ ਉਹ ਇੱਕ ਸ਼ਹੀਦ ਦੇ ਪੁੱਤਰ ਨੇ ਔਰ ਰਾਹੁਲ ਗਾਂਧੀ ਸ਼ਹੀਦਾਂ ਦਾ ਮਤਲਬ ਸਮਝਦਾ ਹੈ ਜਿਹੜੇ ਅੱਤਵਾਦ ਦੇ ਨਾਲ ਲੜਦੇ ਹੋਏ ਸ਼ਹੀਦ ਹੋਏ।
ਰਾਹੁਲ ਜੀ ਦੇ ਆਉਣ ਤੱਕ ਤੁਸੀਂ ਦੇਖ ਲਓ ਵੀ ਜਿੰਨਾ ਵੀ ਇਲੈਕਸ਼ਨ ਮੈਂ ਫਾਈਟ ਕੀਤੇ ਨੇ, ਔਰ ਖਾਸ ਤੌਰ ਤੇ ਜਿਸ ਤਰ੍ਹਾਂ ਲਾਸਟ ਇਲੈਕਸ਼ਨ ਦੀ ਅਸੀਂ ਗੱਲ ਕੀਤੀ, ਤਾਂ ਉਸ ਟਾਈਮ ਵੀ ਲਾਸਟ ਮੂਮੈਂਟ ਤੇ ਆ ਕੇ ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਦਖਲ ਦਿੱਤਾ ਔਰ ਉਸ ਚੀਜ਼ ਨੂੰ ਸਹੀ ਕੀਤਾ ਕਿ ਇਹ ਤੁਸੀਂ ਗਲਤ ਡਿਸੀਜਨ ਕਰ ਰਹੇ ਹੋ, ਇਹ ਨਹੀਂ ਮੰਨਿਆ ਜਾਏਗਾ।
ਤੁਹਾਡੀ ਟਿਕਟ ਰਾਹੁਲ ਗਾਂਧੀ ਉਹਨਾਂ ਨੇ ਦਿੱਤੀ?
ਜੀ, ਸੋਨੀਆ ਜੀ ਔਰ ਰਾਹੁਲ ਜੀ ਨੇ।
ਜੀ। ਚਲੋ, ਹੁਣ ਜਦੋਂ ਮੰਤਰੀ ਮੰਡਲ ਦੀ ਵਾਰੀ ਸੀ, ਕਿਉਂਕਿ ਤੁਹਾਡਾ ਤਜਰਬਾ ਬਹੁਤ ਜ਼ਿਆਦਾ ਹੈ, Punjab ਦੇ ਗਿਣੇ ਚੁਣੇ ਸੀਨੀਅਰ ਵਿਧਾਇਕਾਂ ਦੇ ਵਿੱਚੋਂ ਤੁਸੀਂ ਇੱਕ ਹੋ, ਬੀਬੀ ਰਜਿੰਦਰ ਕੌਰ ਭੱਠਲ ਤੁਸੀਂ ਹੋਗੇ, ਜਿਹੜੇ ਸਾਡੇ ਸਿਹਤ ਮੰਤਰੀ ਨੇ ਬ੍ਰਹਮ ਮਹਿੰਦਰਾ ਸਾਹਿਬ ਜਾਂ Captain Amrinder Singh ਆਪ ਹੋਗੇ, ਤੁਸੀਂ ਸਾਰੇ ਉਸ ਕੈਟਾਗਰੀ ਚੋਂ ਜਿਹੜੇ ਘੱਟੋ ਘੱਟ 5 ਵਾਰ ਤੋਂ ਵੱਧ ਵਿਧਾਇਕ ਬਣੇ ਹੋ, ਤੁਸੀਂ 6 ਵਾਰ ਬਣੇ ਹੋ। ਅਜਿਹੀ ਸੂਰਤ ਦੇ ਵਿੱਚ ਕੀ ਤੁਸੀਂ ਆਪ ਕੋਸ਼ਿਸ਼ ਕੀਤੀ ਕਿ ਰਾਹੁਲ ਗਾਂਧੀ ਜੀ ਦੇ ਧਿਆਨ ਦੇ ਵਿੱਚ ਮੈਂ ਇਹ ਗੱਲ ਲਿਆਵਾਂ? ਮੰਤਰੀ ਮੰਡਲ ਦੇ ਗਠਨ ਤੋਂ ਲੈ ਕੇ ਹੁਣ ਤੱਕ ਇੱਕ ਮਹੀਨਾ ਤੇ ਅੱਜ ਪੂਰੇ ਮੈਨੂੰ ਲੱਗਦਾ ਹੈ 2 ਮਹੀਨੇ, 1 ਸਾਲ ਤੇ 2 ਮਹੀਨਾ ਉੱਪਰ ਹੋ ਗਏ ਨੇ। ਅੱਜ 15 ਮਈ ਨੂੰ ਅਸੀਂ ਇਹ ਇੰਟਰਵਿਊ ਕਰ ਰਹੇ ਹਾਂ ਔਰ 15 ਮਾਰਚ ਨੂੰ Captain Amrinder ਨੇ 15-16 ਮਾਰਚ ਨੂੰ ਸਹੁੰ ਚੁੱਕੀ ਸੀ। ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਨਾਲ ਤੁਸੀਂ ਇਹ ਮਾਮਲਾ ਧਿਆਨ ਚ ਲਿਆਂਦਾ ਕਿ ਮੇਰਾ ਵੀ ਬਣਦਾ ਹੱਕ ਮੰਤਰੀ ਮੰਡਲ ਚ ਆਉਣ ਦਾ ਜਾਂ ਮੈਂ ਵੀ ਇਸ ਜ਼ਿੰਮੇਵਾਰੀ ਨੂੰ ਨਿਭਾਉਣਾ ਚਾਹੁੰਦਾ?
ਉਹ ਚੀਜ਼ ਬਿਲਕੁਲ ਉਹਨਾਂ ਦੇ ਧਿਆਨ ਵਿੱਚ ਪਹੁੰਚਾਈ ਗਈ ਸੀਗੀ ਔਰ ਮੈਂ ਨਹੀਂ ਸਮਝਦਾ ਕਿ ਇੰਨੇ ਸਾਡੇ ਸਿਆਣੇ ਪ੍ਰਧਾਨ ਜੀ ਨੂੰ ਬਾਰ-ਬਾਰ ਇਹ ਗੱਲ ਦੱਸਣੀ ਜਾਂ ਕਰਨੀ ਪਵੇ, ਕਿਉਂਕਿ ਰਿਕਾਰਡ ਸਾਰੇ ਸਾਥੀਆਂ ਦਾ ਉੱਥੇ ਆਲ ਇੰਡੀਆ ਦੇ ਵਿੱਚ ਹੁੰਦਾ ਔਰ ਉਸ ਸਾਰੀ ਚੀਜ਼ ਨੂੰ ਦੇਖਿਆ ਜਾਂਦਾ ਹੈਗਾ, ਸਾਰੀ ਚੀਜ਼ ਦੀ ਸਟੱਡੀ ਕੀਤੀ ਜਾਂਦੀ ਹੈ ਔਰ ਪੇਪਰਸ ਉਹਨਾਂ ਦੇ ਸਾਹਮਣੇ ਹੁੰਦੇ ਨੇ, ਉਹ ਸਾਰੀ ਚੀਜ਼ ਦਾ ਦੇਖ ਕੇ ਹੀ ਆਪਸ ਦੇ ਵਿੱਚ ਡਿਸੀਜਨ ਕਰਦੇ ਨੇ।
ਜੀ।
ਪਰ ਇਸ ਵਾਰ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਸਟ੍ਰੈਟਜੀ ਬਣਾਈ ਗਈ ਹੈ, ਤਾਂ ਹੁਣ ਉਹੀ ਜ਼ਿਆਦਾ ਬਿਹਤਰ ਦੱਸ ਸਕਦੇ ਨੇ।
ਚਲੋ, ਜਿਹੜੀ ਹੁਣ ਸਰਕਾਰ ਹੈ, ਹੁਣ ਤੁਸੀਂ ਕਾਂਗਰਸ ਦੇ ਵਿਧਾਇਕ ਹੋ, ਸਰਕਾਰ ਕਾਂਗਰਸ ਦੀ ਹੈ, ਕੀ ਇਸ ਗੱਲ ਦੀ ਦਿੱਕਤ ਤਾਂ ਕਾਂਗਰਸ ਦੇ ਵਿਧਾਇਕ ਨੂੰ ਨਹੀਂ ਆਉਂਦੀ ਕਿ ਸਾਡੀ ਸਰਕਾਰ 'ਚ ਪੁੱਛ ਪੜਤਾਲ ਨਹੀਂ, ਸਾਡੀ ਪੁਲਿਸ ਨਹੀਂ ਸੁਣਦੀ? ਕਿਉਂਕਿ ਅਕਸਰ ਕਈ ਵਾਰੀ ਇਹ ਗੱਲਾਂ ਆਉਂਦੀਆਂ ਸੀ, ਧੜੇਬੰਦੀ ਕਾਂਗਰਸ ਵਿੱਚ ਹਮੇਸ਼ਾ ਰਹਿੰਦੀ ਹੈ ਔਰ ਪੁਲਿਸ ਜਾਂ ਪ੍ਰਸ਼ਾਸਨ ਸਿਰਫ ਉਹਨਾਂ ਦੀ ਸੁਣਦੀ ਹੈ ਜਿਨ੍ਹਾਂ ਬਾਰੇ ਮੁੱਖ ਮੰਤਰੀ ਨੇ ਕਿਹਾ ਹੋਵੇ। Sukhbir Badal ਦੇ ਵੇਲੇ ਤੋਂ ਤਜਰਬਾ ਚੱਲ ਰਿਹਾ। Sukhbir Badal ਜਿਸ ਵਿਧਾਇਕ ਦੀ ਗੱਲ ਸੁਣਨ ਦੀ ਜ਼ੁਬਾਨੀ ਸਿਫਾਰਿਸ਼ ਕਰਦੇ ਸੀ, ਉਹਦੀ ਗੱਲ ਸੁਣੀ ਜਾਂਦੀ ਸੀ। ਕਾਂਗਰਸ ਤਾਂ ਅਜਿਹਾ ਨਹੀਂ ਹੈ। ਤੁਸੀਂ ਵਿਧਾਇਕ ਲੋਕ ਕੰਮ ਕਰਨ ਨੂੰ ਤਾਂ ਆਜ਼ਾਦ ਹੋ, ਜਾਂ ਤੁਹਾਨੂੰ ਲੱਗਦਾ ਹੈ ਕਿ ਨਹੀਂ, ਪ੍ਰਸ਼ਾਸਨ ਭਾਵੇਂ ਪੁਲਿਸ ਹੈ ਭਾਵੇਂ ਸਿਵਲ ਪ੍ਰਸ਼ਾਸਨ ਹੈ, ਇਹ ਸਾਡੀ ਸੁਣਨ ਤੋਂ ਪਹਿਲਾਂ ਮੁੱਖ ਮੰਤਰੀ ਦੀ ਸਿਫਾਰਿਸ਼ ਭਾਲਦਾ ਹੈ?
ਨਹੀਂ, ਮੈਨੂੰ ਇਸ ਤਰੀਕੇ ਦੀ ਕੋਈ ਮੁਸ਼ਕਲ ਹਜੇ ਤੱਕ ਤਾਂ ਨਹੀਂ ਆਈ ਇੰਨੀ ਜ਼ਿਆਦਾ।
ਜੀ
ਠੀਕ ਹੈ, ਕਿਸੇ ਵੇਲੇ ਕੋਈ ਕਿਸੇ ਗੱਲ ਦੇ ਵਿੱਚ ਰਾਏ ਜ਼ਰੂਰ ਹੋ ਜਾਂਦੀ ਸੀਨੀਅਰ ਆਫੀਸਰਸ ਦੇ ਨਾਲ ਵੀ, ਪਾਂਡੇ ਜੀ ਆਹ ਮੁਸ਼ਕਲ ਆ ਰਹੀ ਹੈ ਜਾਂ ਇਸ ਕੰਮ ਨੂੰ ਆਪਾਂ ਇਸ ਤਰੀਕੇ ਨਾਲ ਕਰ ਲਈਏ, ਤਾਂ ਉਸ ਗੱਲ ਦੇ ਵਿੱਚ ਮੈਂ ਕੋਈ ਹਰਜ਼ ਨਹੀਂ ਸਮਝਦਾ।
ਜੀ।
ਪਰ ਮੈਨੂੰ ਹਜੇ ਤੱਕ ਇਸ ਤਰੀਕੇ ਦੀ ਮੁਸ਼ਕਲ ਨਹੀਂ ਆਈ ਹੈਗੀ ਕਿ ਆਫੀਸਰਸ ਨੇ ਇਸ ਤਰ੍ਹਾਂ ਫਲੈਟਲੀ ਰਿਫਿਊਜ਼ ਕੀਤਾ ਹੋਵੇ।
ਜੀ ਜੀ। ਗੱਲ ਆਪਾਂ Captain Amrinder ਦੀ ਵੀ ਕਰ ਲਈਏ। ਬਹੁਤ ਸਾਰੇ ਵਿਧਾਇਕ ਇਹ ਸ਼ਿਕਾਇਤ ਕਰਦੇ ਨੇ ਕਿ Captain Amrinder ਮਿਲਦੇ ਨਹੀਂ, ਹਾਲਾਂਕਿ ਕੁਝ ਸਮਾਂ ਪਹਿਲਾਂ ਉਹਨਾਂ ਨੇ ਸਾਰੇ ਵਿਧਾਇਕਾਂ ਨਾਲ ਮੀਟਿੰਗ ਲਈ ਸੀ। ਪਾਂਡੇ ਸਾਹਿਬ, ਕੀ Captain Amrinder ਦੇ ਵਿੱਚ ਉਹਨਾਂ ਦੇ ਕਿਰਦਾਰ 'ਚ ਤਬਦੀਲੀ ਆਈ? ਕਿਉਂਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਤੁਸੀਂ ਵੀ ਆਪਣੇ ਭਾਸ਼ਣਾਂ 'ਚ ਕਹਿੰਦੇ ਸੀ ਕਿ Captain Amrinder Singh ਹੁਣ ਪੂਰੇ ਸਰਗਰਮ ਨੇ, ਹਰ ਕਿਸੇ ਨੂੰ ਮਿਲ ਰਹੇ ਨੇ। ਕਿਸਾਨ ਨੂੰ ਲੈ ਕੇ Captain Amrinder Singh ਕਿਸਾਨ ਮਸਲਿਆਂ ਤੇ ਲੈ ਕੇ ਬਠਿੰਡੇ ਥਾਣੇ ਚਲੇ ਗਏ ਸੀ, ਪਰ ਹੁਣ Captain Amrinder Singh ਫੇਰ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਰਹੇ ਨੇ, ਵਿਧਾਇਕਾਂ ਦੀ ਪਹੁੰਚ ਤੋਂ ਬਾਹਰ ਹੋ ਰਹੇ ਨੇ। ਇਹਦੇ ਤੇ ਤੁਹਾਡੀ ਟਿੱਪਣੀ ਚਾਹੂੰਗਾ ਕਿ ਸਿਹਤ ਦੀ ਦਿੱਕਤ ਹੈ Captain Amrinder ਨੂੰ ਜਾਂ ਉਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ 2002 ਤੋਂ 2007 ਵਾਲਾ ਹੋ ਗਿਆ?
ਨਹੀਂ, ਵਰਕਿੰਗ ਤਾਂ ਉਹਨਾਂ ਦੀ ਠੀਕ ਚੱਲ ਰਹੀ ਹੈ। ਠੀਕ ਹੈ ਵੀ ਮਿਲਣਾ ਜ਼ਰੂਰ ਥੋੜ੍ਹਾ ਘਟਿਆ ਹੈਗਾ, ਉਸ ਦੀਆਂ ਕਈ ਵਜ੍ਹਾ ਹੋ ਸਕਦੀਆਂ ਨੇ, ਕਈ ਦਫਾ ਉਹਨਾਂ ਦੀ ਬਿਜ਼ੀਨੈਸ ਹੋ ਸਕਦੀ, ਕਈ ਦਫਾ ਮੀਟਿੰਗ ਵਗੈਰਾ ਸੀਗੀਆਂ। ਪਰ ਜਦੋਂ ਵੀ ਕੋਈ ਕੋਸ਼ਿਸ਼ ਬਣਦੀ ਹੈ ਜਾਂ ਟਾਈਮ ਉੱਥੇ ਨੋਟ ਕਰਾਇਆ ਜਾਂਦਾ, ਤਾਂ ਉਹ ਕੋਸ਼ਿਸ਼ ਜ਼ਰੂਰ ਕਰਦੇ ਨੇ ਕਿ ਮੁਲਾਕਾਤ ਕਰਕੇ ਉਸ ਦਿੱਕਤ ਨੂੰ ਦੂਰ ਕੀਤਾ ਜਾਵੇ ਜਾਂ ਡਿਸਕਸ਼ਨ ਕਰ ਲਿੱਤੀ ਜਾਵੇ।
Rakesh Pandey ਜੀ ਕਿੰਨੀ ਕੁ ਵਾਰ ਮਿਲ ਗਏ ਨੇ ਜਦੋਂ ਦੀ ਸਰਕਾਰ ਬਣੀ ਹੈ? 1 ਸਾਲ ਤੇ 2 ਮਹੀਨੇ ਹੋ ਗਏ।
ਮੈਂ ਕਾਫੀ ਵਾਰ ਮਿਲ ਚੁੱਕਾ।
ਜੀ ਜੀ।
ਔਰ
ਚਲੋ, Punjab ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਸੰਤੁਸ਼ਟ ਹੋ? ਨਾਰਾਜ਼ਗੀ ਤੁਸੀਂ ਪ੍ਰਗਟ ਕਰਤੀ ਕਮੇਟੀਆਂ ਤੋਂ ਅਸਤੀਫਾ ਦੇ ਕੇ, ਪਰ Punjab ਸਰਕਾਰ ਜਿਵੇਂ ਫੰਕਸ਼ਨ ਕਰ ਰਹੀ ਹੈ, ਕੀ ਤੁਸੀਂ ਸਾਰੇ ਵਿਧਾਇਕ ਜਿਹੜੇ ਤੁਸੀਂ ਅਸਤੀਫਾ ਦੇਣ ਵਾਲੇ ਹੋ ਉਹਦੇ ਤੋਂ ਸੰਤੁਸ਼ਟ ਹੋ?
ਨਹੀਂ, ਫੰਕਸ਼ਨਿੰਗ ਮੈਂ ਸਮਝਦਾ ਕਿ ਸਾਨੂੰ ਹੋਰ ਜ਼ਿਆਦਾ ਥੋੜ੍ਹੀ ਸ਼ਾਰਪ ਕਰਨੀ ਚਾਹੀਦੀ ਹੈ, ਤਾਂ ਜੋ ਲੋਕਾਂ ਦੇ ਵਿੱਚ ਜੋ ਇੱਕ ਮਹਿਸੂਸੀਅਤ ਬਣੀ ਹੈ ਜਾਂ ਬਣਦੀ ਜਾ ਰਹੀ ਹੈਗੀ ਹੈ, ਉਸ ਨੂੰ ਅਸੀਂ ਹੋਰ ਜ਼ਿਆਦਾ ਦੂਰ ਕਰ ਸਕੀਏ।
ਜੀ। ਲੋਕ ਕਹਿ ਰਹੇ ਨੇ ਕਿ ਸਰਕਾਰ ਦੀ ਕਾਰਗੁਜ਼ਾਰੀ ਥੋੜ੍ਹੀ ਜਿਹੀ ਢਿੱਲੀ ਹੈ, ਤੁਸੀਂ ਕੋਈ ਦਰੁਸਤ ਕਰਨ ਲਈ ਸੁਝਾਅ ਦੇਣਾ ਚਾਹੋਗੇ?
ਇਹ ਤਾਂ ਸਮੇਂ ਸਮੇਂ ਸਿਰ Captain ਸਾਹਿਬ ਨਾਲ ਜਦੋਂ ਵੀ ਮੀਟਿੰਗ ਹੁੰਦੀ ਹੈ, ਉਹਨਾਂ ਨੂੰ ਸੁਝਾਅ ਦੇਈਦੇ ਨੇ।
ਜੀ। ਪਾਂਡੇ ਜੀ, ਜਿਹੜੀਆਂ ਸਥਿਤੀਆਂ ਅੱਜ ਬਣ ਗਈਆਂ ਨੇ, ਕਰਨਾਟਕਾ 'ਚ ਕਾਂਗਰਸ ਹਾਰ ਗਈ ਹੈ, ਛੱਤੀਸਗੜ੍ਹ ਵੱਲ Rahul Gandhi ਨੇ ਰੁਖ ਕੀਤਾ ਹੈ, 2019 ਦੀਆਂ ਚੋਣਾਂ ਨੇੜੇ ਨੇ ਔਰ ਹਾਲਾਤ ਅਜਿਹੇ ਨੇ ਕਾਂਗਰਸ ਦੇ ਵਿੱਚ ਤਜਰਬੇ ਨੂੰ ਪਹਿਲ ਨਹੀਂ ਦਿੱਤੀ ਗਈ ਬਹੁਤ ਸਾਰੀਆਂ ਥਾਵਾਂ ਤੇ। 2019 ਦੀ ਚੋਣ ਇਹਨਾਂ ਹਾਲਾਤਾਂ 'ਚ ਤੁਹਾਨੂੰ ਲੱਗਦਾ ਹੈ ਜੇ Punjab ਦੀ ਹੋਈ ਗੱਲ ਕਰ ਲਈਏ ਤੇ ਕਾਂਗਰਸ Punjab 'ਚ ਬਹੁਮਤ ਹਾਸਲ ਕਰ ਲੇਗੀ ਜੋ ਸਥਿਤੀਆਂ ਨੇ?
ਅੱਜ ਹਜੇ 19 ਦੀ ਗੱਲ Punjab ਦੇ ਹਿਸਾਬ ਸਿਰ ਅਸੀਂ ਕਰੀਏ ਤਾਂ ਮੇਰਾ ਖਿਆਲ ਹੈ ਕਿ ਥੋੜ੍ਹੀ ਜਿਹੀ ਜਲਦੀ ਹੋਏਗੀ, ਪਰ
ਨਹੀਂ, ਪਰ 10.5 ਮਹੀਨੇ ਰਹਿ ਗਏ ਵੋਟਾਂ ਨੂੰ, 10.5 ਮਹੀਨੇ ਰਹਿ ਗਏ।
ਬਿਲਕੁਲ ਰਹਿ ਗਏ ਔਰ ਉਸ ਚੀਜ਼ ਨੂੰ ਅਸੀਂ ਸਾਰੇ ਸਾਥੀ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਨੂੰ ਕਵਰ ਕਰੀਏ ਜਿੱਥੇ ਕਿਤੇ ਕਮੀ ਹੈਗੀ ਆ। ਕਰਨਾਟਕਾ ਦੇ ਵਿੱਚ ਮਿਹਨਤ ਸਾਰੇ ਵਰਕਰ ਸਾਥੀਆਂ ਨੇ ਕੀਤੀ ਹੈ, ਲੋਕਾਂ ਨੇ ਪੂਰਾ ਸਾਥ ਵੀ ਦਿੱਤਾ। ਠੀਕ ਹੈ ਕਿ ਅੱਗੇ ਨਾਲੋਂ ਵੋਟ ਘਟੀਆਂ ਨੇ, ਸਾਡੇ ਸਾਥੀ ਪੂਰੀ ਤਰ੍ਹਾਂ ਨਾਲ ਜਿੱਤ ਕੇ ਨਹੀਂ ਆ ਸਕੇ ਔਰ ਸਮੇਂ ਦੀ ਸਰਕਾਰ ਨੇ ਵੀ ਜਿਸ ਤਰੀਕੇ ਦੇ ਨਾਲ ਸੈਂਟਰ ਦੀ ਸਰਕਾਰ ਨੇ ਉੱਥੇ ਧੱਕੇ ਕੀਤੇ ਨੇ, ਉਹ ਵੀ ਸਾਡੇ ਸਾਰਿਆਂ ਤੋਂ ਕੋਈ ਛੁਪੇ ਹੋਏ ਨਹੀਂ ਹੈਗੇ। ਤੋ ਕਾਫੀ ਸਾਰੀ ਚੀਜ਼ਾਂ ਮਿਲ ਗਈਆਂ ਨੇ। ਅੱਜ ਵੀ ਆਪਾਂ ਦੇਖਦੇ ਹਾਂ ਕਿ ਆਪਣਾ ਇਲੈਕਟ੍ਰੋਨਿਕ ਮੀਡੀਆ 'ਤੇ ਹੀ ਖਬਰਾਂ ਆ ਰਹੀਆਂ ਨੇ ਤੁਹਾਡੇ ਇਸੇ 'ਤੇ ਕਿ ਸਾਥੀਆਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਾਰੀਆਂ ਚੀਜ਼ਾਂ ਮੈਂ ਸਮਝਦਾ ਕਿ ਬਹੁਤ ਗਲਤ ਨੇ। ਜਿਸ ਨੂੰ ਵੀ ਪਬਲਿਕ ਨੇ ਜਦ ਮੌਕਾ ਦਿੱਤਾ ਹੈਗਾ ਤਾਂ ਕਿਉਂ ਨਹੀਂ ਤੁਸੀਂ ਵਰਕਿੰਗ ਕਰਨ ਦਿੰਦੇ?
ਚਲੋ, ਬਿਲਕੁਲ ਇਹ ਇਲਜ਼ਾਮ ਜੇਡੀਐਸ ਵੱਲੋਂ ਵੀ ਲਾਏ ਗਏ ਨੇ ਕਿ ਬੀਜੇਪੀ ਦੇ ਬਹੁਤ ਸਾਰੇ ਲੀਡਰਾਂ ਦੇ ਸਾਡੇ ਵਿਧਾਇਕਾਂ ਨੂੰ ਫੋਨ ਆ ਰਹੇ ਨੇ। ਮੈਂ ਫਿਰ Punjab ਵਾਲੇ ਪਾਸੇ ਵੀ ਜਾਊਂਗਾ, ਉਸ ਤੋਂ ਪਹਿਲਾਂ ਮੈਂ ਰਾਹੁਲ ਗਾਂਧੀ ਹੋਰਾਂ ਤੇ ਇੱਕ ਸਵਾਲ ਹੋਰ ਲੈਣਾ ਚਾਹੂੰਗਾ। ਤੁਹਾਡੀ ਨਜ਼ਰ 'ਚ ਰਾਹੁਲ ਗਾਂਧੀ ਨੇ ਜਿਹੜਾ ਜ਼ਿਕਰ ਕੀਤਾ ਕਿ ਉਹ ਵੀ ਪ੍ਰਧਾਨ ਮੰਤਰੀ ਬਣ ਸਕਦੇ ਨੇ ਜਾਂ ਖਾਹਿਸ਼ਮੰਦ ਨੇ ਜਾਂ ਦੌੜ ਦੇ ਵਿੱਚ ਨੇ, ਤੁਹਾਡੀ ਨਜ਼ਰ 'ਚ ਅਗਲੀਆਂ ਚੋਣਾਂ 'ਚ ਕਾਂਗਰਸ ਦਾ ਪ੍ਰਧਾਨ ਮੰਤਰੀ ਦਾ ਚਿਹਰਾ ਮਨਮੋਹਨ Singh ਹੋਣੇ ਚਾਹੀਦੇ ਨੇ ਜਾਂ ਰਾਹੁਲ ਗਾਂਧੀ ਦੇ ਨਾਂ ਤੇ ਤੁਸੀਂ ਸਾਰੇ ਲੋਕ ਤਿਆਰ ਹੋ?
ਨਹੀਂ, ਉਹਨਾਂ ਦੇ ਨਾਂ 'ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਨਾ ਹੀ ਕੋਈ ਕਿੰਤੂ ਪਰੰਤੂ ਹੈ। ਪਰ ਇਹ ਹੁਣ ਵਕਤ ਦੇ ਨਾਲ ਦੇਖਾਂਗੇ ਕਿ ਜ਼ਿਆਦਾ ਐਕਸਪੀਰੀਅੰਸ ਸਾਥੀ ਚਾਹੀਦੇ ਨੇ ਜਾਂ ਰਾਹੁਲ ਜੀ ਉਸ ਚੀਜ਼ ਨੂੰ ਕਿਸ ਤਰ੍ਹਾਂ ਆਪ ਦੇਖਣਗੇ, ਜਾਂ ਉਸ ਵਕਤ ਅਸੀਂ ਇਹ ਸਾਰੀ ਕਮੇਟੀ ਜਾਂ ਸਾਰੇ ਸੀਨੀਅਰ।
ਰਾਹੁਲ ਗਾਂਧੀ ਦੀ ਅਗਵਾਈ 'ਚ ਤੁਸੀਂ ਸਾਰੇ ਕਾਂਗਰਸੀ ਤਿਆਰ ਹੋ, Punjab ਵਾਲੇ ਵੀ?
ਬਿਲਕੁਲ ਇਸ ਚੀਜ਼ 'ਚ ਕੋਈ ਦੋ ਰਾਏ ਨਹੀਂ ਹੈ।
ਪਾਂਡੇ ਸਾਹਿਬ, ਅਗਰ ਹੁਣ ਹੱਲ ਵਾਲੇ ਪਾਸੇ ਆਈਏ, ਰਾਹੁਲ ਗਾਂਧੀ ਤੁਹਾਡੀ ਸੁਣਨ, Captain Amrinder ਤੁਹਾਡੀ ਸੁਣਨ, ਤੁਹਾਡੇ ਤੋਂ ਭਾਵ ਸਿਰਫ ਤੁਹਾਡੀ ਨਹੀਂ, ਹੋਰ ਵੀ ਜਿਹੜੇ ਸੀਨੀਅਰ Punjab ਦੇ ਵਿਧਾਇਕ ਨੇ, ਰਣਦੀਪ ਨਾਭਾ ਉਹਨਾਂ ਦੀ ਵੀ ਤੁਸੀਂ ਗੱਲ ਕੀਤੀ, ਅਮਰੀਕ ਢਿੱਲੋਂ ਹੋ ਗਏ, ਸੰਗਤ Singh ਗਿਲਜੀਆ ਹੋ ਗਏ, ਨਿਪਟਾਰਾ ਕਿਵੇਂ ਹੋ ਸਕਦਾ ਹੈ ਤੁਹਾਡੀ ਨਾਰਾਜ਼ਗੀ ਦਾ? ਕੀ ਕਰੇ ਰਾਹੁਲ ਗਾਂਧੀ ਔਰ Captain Amrinder Singh?
ਇਹ ਤਾਂ ਹੁਣ ਉਹਨਾਂ ਨਾਲ ਮੀਟਿੰਗ ਕਰਾਂਗੇ ਤਾਂ ਜਿਸ ਤਰ੍ਹਾਂ ਕੋਈ ਰਸਤਾ ਸਹੀ ਬਣ ਸਕੇਗਾ ਉਸ ਨੂੰ ਕਰਾਂਗੇ। ਹੁਣ ਆਪਾਂ ਜੇ ਦੇਖੀਏ ਸਾਹਿਬ ਬੇਅੰਤ Singh ਜੀ ਦੀ ਗੱਲ ਕਰਦੇ ਹਾਂ ਤਾਂ ਗੁਰਕੀਰਤ ਹੋਣਾਂ ਨੂੰ ਵੀ ਤਾਂ ਅੱਖੋਂ ਪਰੋਖੇ ਕੀਤਾ ਗਿਆ ਹੈ।
ਜੀ?
ਉਸ ਪਰਿਵਾਰ ਦੀਆਂ ਕਿੰਨੀਆਂ ਕੁਰਬਾਨੀਆਂ ਨੇ ਅਸੀਂ ਹਮੇਸ਼ਾ
ਪਰ ਕਹਿੰਦੇ ਨੇ ਕਿ ਰਵਨੀਤ ਬਿੱਟੂ ਉਸ ਪਰਿਵਾਰ ਚੋਂ ਮੈਂਬਰ ਪਾਰਲੀਮੈਂਟ ਬਣਾਏ ਹੋਏ ਨੇ
ਨਹੀਂ, ਪਰ ਜੇ ਦੂਸਰੇ ਸਾਥੀ ਨੂੰ ਵੀ ਨਾਲ ਮੌਕਾ ਮਿਲਿਆ ਹੈਗਾ ਤਾਂ ਲੋਕਾਂ ਨੇ ਮੌਕਾ ਦਿੱਤਾ ਵਾ, ਕਿਸੇ ਬਿੱਟੂ ਜੀ ਨੇ ਜਾਂ ਕਿਸੇ ਹੋਰ ਨੇ ਨਹੀਂ ਦਿੱਤਾ ਵੀ ਗੁਰਕੀਰਤ ਹੋਣਾਂ ਨੂੰ ਚੱਕ ਕੇ ਘਰੋਂ ਲਿਆ ਕੇ ਖੜ੍ਹੇ ਕਰ ਦਿੱਤਾ। ਉਹ ਲੋਕਾਂ ਦੇ ਵਿੱਚ ਉਹ ਵਿਚਰਦੇ ਨੇ, ਪਾਰਟੀ ਵਾਸਤੇ ਕੰਮ ਕਰਦੇ ਨੇ।
ਜੀ।
ਜੇ ਮੌਕਾ ਆਇਆ ਤਾਂ ਅਸੀਂ ਕਿਉਂ ਨਾ ਕਰੀਏ। ਅੱਜ ਸਾਰੀ ਦੁਨੀਆ ਕਹਿੰਦੀ ਹੈ ਵੀ ਬੇਅੰਤ Singh ਉਹਨਾਂ ਨੇ ਇੰਡੀਆ ਬਚਾ ਤਾ, Punjab ਬਚਾ ਤਾ, ਅੱਤਵਾਦ ਨੂੰ ਖਤਮ ਕੀਤਾ, ਤਾਂ ਫਿਰ ਅਸੀਂ ਇਸ ਚੀਜ਼ ਦੇ ਉੱਤੇ ਵੀ ਨਾਲ ਨਾਲ ਕਿਉਂ ਨਹੀਂ ਧਿਆਨ ਦਿੰਦੇ?
ਤੁਸੀਂ ਸਾਰੇ ਵਿਧਾਇਕ ਜਿਹੜੇ ਸੀਨੀਅਰ ਹੋ, ਜਿਹੜੇ ਚੰਗਾ ਤੁਹਾਡਾ ਤਜਰਬਾ ਹੈ, Captain Amrinder Singh ਦੇ ਬਰਾਬਰ ਦਾ ਤੁਸੀਂ ਸਿਆਸੀ ਰੁਤਬਾ ਵੀ ਰੱਖਦੇ ਹੋ ਚੁਣੇ ਜਾਣ ਦੇ ਮਾਮਲੇ ਦੇ ਵਿੱਚ, ਤੁਸੀਂ ਸਾਰੇ ਵਿਧਾਇਕਾਂ ਨੇ ਸੋਚਿਆ ਕਦੀ ਵੀ ਅਸੀਂ ਇਕੱਠੇ ਹੋ ਕੇ ਕਿਉਂ ਨਾ ਰਾਹੁਲ ਗਾਂਧੀ ਸਾਹਿਬ ਨੂੰ ਮਿਲ ਕੇ ਆਈਏ?
ਉਹ ਟਾਈਮ ਉਹਨਾਂ ਕੋਲ ਮੰਗਿਆ ਜੀ, ਮੇਰੇ ਖਿਆਲ ਕਰਨਾਟਕਾ ਦੀ ਬਿਜ਼ਨਸ ਕਰਕੇ ਟਾਈਮ ਦਾ ਹਜੇ ਵਾਪਸ ਜਵਾਬ ਨਹੀਂ ਆ ਸਕਿਆ। ਅਸੀਂ ਸਾਰੇ ਜਣੇ ਉਹਨਾਂ ਨੂੰ ਵੀ ਮਿਲਣ ਜਾ ਰਹੇ ਹਾਂ, Captain ਸਾਹਿਬ ਨੂੰ ਵੀ ਕਿਹਾ ਸੀਗਾ, ਤੇ ਜਦੋਂ ਕੋਈ ਮੈਸੇਜ ਆਏਗਾ ਫਿਰ ਬੈਠ ਕੇ ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰਾਂਗੇ।
ਚਲੋ, ਤੁਸੀਂ ਨਾਖੁਸ਼ੀ ਨਾਰਾਜ਼ਗੀ ਪ੍ਰਗਟ ਕੀਤੀ ਹੈ, ਕਾਂਗਰਸ ਛੱਡਣ ਦਾ ਕਿਸੇ ਆਗੂ ਦਾ ਵਿਚਾਰ ਤਾਂ ਨਹੀਂ ਕਿ ਇਸ ਨਾਰਾਜ਼ ਹੋ ਕੇ ਕਾਂਗਰਸ ਛੱਡ ਦਿਓਗੇ?
ਨਹੀਂ, ਇਸ ਤਰ੍ਹਾਂ ਦਾ ਕੋਈ ਵਿਚਾਰ ਨਹੀਂ ਹੈ।
ਜੀ। ਚਲੋ ਪਾਂਡੇ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਕਾਂਗਰਸ ਦੇ ਨਾਲ ਲਗਾਤਾਰ ਖੜੇ ਰਹਿਣ ਦਾ ਦਾਅਵਾ ਵੀ ਹੈ ਰਕੇਸ਼ ਪਾਂਡੇ ਜੀ ਦਾ। ਠੀਕ ਹੈ, ਮਤਭੇਦ ਜ਼ਰੂਰ ਹੁੰਦੇ ਨੇ, ਪਰ ਇਸ ਵਕਤ ਜ਼ਰੂਰੀ ਇਹ ਹੈ ਕਿ Captain Amrinder ਔਰ ਰਾਹੁਲ ਗਾਂਧੀ ਪਾਰਟੀ ਦੇ ਸੀਨੀਅਰ ਲੀਡਰਾਂ ਦੇ ਮਤਭੇਦ ਖਤਮ ਕਰਨ, ਕਿਉਂਕਿ 2019 ਚ ਜੇ ਰਾਹੁਲ ਗਾਂਧੀ ਚਾਹੁੰਦੇ ਨੇ ਕਿ Punjab ਦੇ ਵਿੱਚ 13 ਸੀਟਾਂ 'ਚੋਂ ਅਸੀਂ ਬਹੁਮਤ ਹਾਸਲ ਕਰਨਾ ਹੈ, ਤੇ Punjab ਦੇ ਹਰ ਖਿੱਤੇ 'ਚ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿੰਨੇ ਵੀ ਨਾਰਾਜ਼ ਲੀਡਰ ਨੇ, ਭਾਵੇਂ ਉਹ ਬਹੁਤ ਸੀਨੀਅਰ ਨੇ, ਭਾਵੇਂ ਉਹ ਘੱਟ ਦਫਾ ਦੇ MLA ਨੇ ਜਾਂ ਪਾਰਟੀ ਦੇ ਹੋਰ ਸੰਗਠਨ ਦੇ ਅਹੁਦੇਦਾਰ ਤੇ ਲੀਡਰ ਨੇ, ਰਾਹੁਲ ਗਾਂਧੀ ਲਈ ਬੜਾ ਜ਼ਰੂਰੀ ਹੈ ਔਰ Captain Amrinder ਲਈ ਵੀ ਉਹਨਾਂ ਸਾਰਿਆਂ ਨਾਲ ਰਾਬਤਾ ਬਣੇ, ਉਹਨਾਂ ਦੇ ਨਾਲ ਸਮੇਂ-ਸਮੇਂ ਤੇ ਮੀਟਿੰਗਾਂ ਹੋਣ। ਜਿਵੇਂ ਇਹਨਾਂ ਲੋਕਾਂ ਨੇ 10 ਸਾਲ ਅਕਾਲੀ ਦਲ ਦੇ ਖਿਲਾਫ ਲੜਾਈ ਲੜੀ ਹੈ, ਆਪਣੀ ਸਰਕਾਰ 'ਚ ਇਹਨਾਂ ਨੂੰ ਇਹ ਭਾਵਨਾ ਜਾਵੇ ਕਿ ਇਹ ਵਿਰੋਧੀ ਧਿਰ ਦੇ ਨੇ, ਆਪਣੀ ਸਰਕਾਰ 'ਚ ਇਹਨਾਂ ਨੂੰ ਇਹ ਲੱਗੇ ਕਿ ਇਹ ਸਾਡੀ ਸਰਕਾਰ ਹੈ ਤੇ ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ। ਸੋ ਜਦ ਤੱਕ ਇਹਨਾਂ ਚੀਜ਼ਾਂ ਦਾ ਨਿਬੇੜਾ ਨਹੀਂ ਹੁੰਦਾ, ਮੈਨੂੰ ਲੱਗਦਾ ਹੈ ਰਾਹੁਲ ਗਾਂਧੀ ਨੂੰ Punjab 'ਚੋਂ ਵੀ ਕਰਨਾਟਕ ਵਰਗੇ ਚੋਣ ਨਤੀਜਿਆਂ ਦੇ ਖਤਰੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਬਾਕੀ ਰਾਹੁਲ ਗਾਂਧੀ ਜ਼ਿਆਦਾ ਸਿਆਣੇ ਨੇ, ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਬਾਕੀ 2019 ਨੇੜੇ ਨੇ, ਜਿਵੇਂ ਮੈਂ ਜ਼ਿਕਰ ਕੀਤਾ ਕਿ 10.5 11 ਮਹੀਨੇ ਰਹਿ ਗਏ ਨੇ। ਹੁਣ ਵੇਖਦੇ ਹਾਂ ਕਾਂਗਰਸ ਕਿਸ ਦਿਸ਼ਾ ਦੇ ਵਿੱਚ ਅੱਗੇ ਵਧਦੀ ਹੈ। ਪਾਂਡੇ ਸਾਹਿਬ, ਤੁਸੀਂ ਵਕਤ ਕੱਢਿਆ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।